ਧੰਨਵਾਦ ਕਰੂੰਗਾ ਇਹ ਸਾਰਾ ਪਰਿਵਾਰ ਜਿਹੜਾ ਅੱਜ ਮੇਰੇ ਨਾਲ ਤੁਰਿਆ, ਇਹ ਬੜੇ ਵੱਡੀ ਗੱਲ ਆ ਮੇਰੇ ਲਈ। ਸਾਡੇ ਸਾਰੇ ਸਤਿਕਾਰਯੋਗ ਚਿਹਰੇ ਨੇ ਸਾਡੇ ਹਲਕੇ ਦੇ ਅਤੇ ਹਮੇਸ਼ਾ ਸਾਡਾ ਪਹਿਲਾਂ ਵੀ ਬਹੁਤ ਪਿਆਰ ਹੈ, ਚਾਹੇ ਪਹਿਲਾਂ ਜਿਸ ਪਾਸੇ ਮਰਜ਼ੀ ਰਹੇ ਵੀਰ ਮੇਰੇ ਸਾਰੇ, ਪਰ ਸਾਡਾ ਮੈਂ ਬੜਾ ਧੰਨਵਾਦ ਕਰਦਾ ਕਿਉਂਕਿ ਵੱਡਾ ਤਜਰਬਾ ਇਹਨਾਂ ਕੋਲ ਸਿਆਸਤ ਦਾ ਅਤੇ ਵੱਡੇ ਤਜਰਬੇ ਦੇ ਨਾਲ ਨਾਲ ਜਦੋਂ ਮੇਰੇ ਨਾਲ ਸਾਰੇ ਜੁੜੇ ਨੇ ਤਾਂ ਮੇਰਾ ਮੈਨੂੰ ਬੜਾ ਵੱਡਾ ਮਾਣ ਮਹਿਸੂਸ ਹੋ ਰਿਹਾ ਜਦੋਂ ਇਹ ਸਾਰੇ ਰਲ ਕੇ ਅਸੀਂ ਕੰਮ ਕਰਾਂਗੇ। ਕਹਿਣ ਦਾ ਮਤਲਬ ਇਹਨਾਂ ਤਜਰਬੇ ਕਰਕੇ ਮੈਨੂੰ ਅੱਜ ਦਿਲੋਂ ਇੰਨੀ ਖੁਸ਼ੀ ਹੋ ਰਹੀ ਆ ਜਿੰਨੀ ਕਹਿ ਦਵਾਂ ਕਿ ਅੱਜ ਪਰਿਵਾਰ ਸਾਡਾ ਬਹੁਤ ਵੱਡਾ ਹੋਇਆ ਅਤੇ ਸਾਰੇ ਚਿਹਰੇ ਤੁਸੀਂ ਸਾਰੇ ਜਾਣਦੇ ਹੋ, ਖੇੜਾ ਸਾਹਿਬ ਹੋ ਗਏ, ਸ਼ੇਰਪੁਰੀ ਸਾਹਿਬ ਹੋ ਗਏ, ਮਾਣ ਆਪਣੇ ਮਾਣੇਵਾਲ ਸਾਹਿਬ ਹੋ ਗਏ, ਜੇ ਆਪਾਂ ਜਗ ਨਾਗਰਾ ਸਾਹਿਬ ਹੋ ਗਏ, ਜਗਨਾਥ ਜੀ ਹੋ ਗਏ, ਠੀਕ ਹੈ ਜੀ, ਅਤੇ ਸੰਪੂਰਨ ਸਿੰਘ, ਸਾਰੇ ਜਿੰਨੇ ਵੀ ਪਿੰਡਾਂ 'ਚੋਂ ਪੰਚ ਸਰਪੰਚ ਜਿੰਨੇ ਵੀ ਸਾਰੇ ਹੋਏ ਨੇ ਨਾਲ ਤੁਰੇ ਨੇ, ਮੈਂ ਸਾਰਿਆਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਸਾਡੇ ਇਸ ਪਰਿਵਾਰ ਦਾ ਸਾਰੇ ਹਿੱਸਾ ਬਣੇ ਨੇ ਅਤੇ ਮੈਨੂੰ ਬੜੀ ਖੁਸ਼ੀ ਹੈ ਜੀ। ਮੈਂ ਤਾਂ ਇੱਕ ਗੱਲ ਕਹੂੰਗਾ, ਮੈਂ ਮੇਰੇ ਮੂਹਰੇ ਚੋਣਾਂ ਨੇ ਅਤੇ ਅੱਜ ਮੇਰਾ ਪਰਿਵਾਰ ਮੇਰੇ ਨਾਲ ਆ ਕੇ ਮੇਰਾ ਇਸ ਚੋਣ ਨੂੰ ਜਿੱਤਣ ਲਈ ਮੇਰੇ ਨਾਲ ਖੜ੍ਹ ਗਿਆ ਅਤੇ ਮੈਂ ਤਾਂ ਇਹੀ ਕਹੂੰਗਾ ਵੀ ਮੇਰਾ ਪਰਿਵਾਰ ਜਿਹੜਾ ਅੱਜ ਮੇਰੇ ਨਾਲ ਖੜ੍ਹਿਆ, ਇਹਨਾਂ ਧੰਨਵਾਦ ਕਰੂੰਗਾ। ਚੋਣਾਂ ਚਲੋ ਆਈ ਜਾਣੇ, ਅੱਗੇ ਹੋਰ ਚੋਣਾਂ ਆਉਣੀਆਂ ਨੇ, ਅੱਜ ਸਾਡਾ ਪਰਿਵਾਰ ਆ ਜਿਹੜਾ ਇੱਕ ਵੱਡਾ ਪਰਿਵਾਰ ਬਣ ਗਿਆ, ਬਸ ਇਹਦੇ ਵਾਸਤੇ ਖੁਸ਼ੀ ਹੈ। ਕੰਮ ਇੰਨੇ ਹੋ ਗਏ ਨੇ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਕੰਮ ਗਿਣਾਉਂਦੇ ਗਿਣਾਉਂਦੇ ਥੱਕ ਜਾਈਦਾ। ਸਿੱਧੀ ਗੱਲ ਸਰਕਾਰ ਨੇ ਜਿਹੜੇ ਕੀਤੇ ਨੇ ਉਹ ਵੱਖਰੀ ਗੱਲ ਆ, ਜਿਹੜੇ ਅਸੀਂ ਨਿੱਜੀ ਤੌਰ 'ਤੇ ਸੜਕਾਂ ਦੇ ਜੋ ਹਾਲਾਤ ਸੀ ਤੁਸੀਂ ਸਾਰੇ ਜਾਣਦੇ ਹੋ, ਧਰਨੇ ਲਾ ਲਾ ਕੇ ਅੱਕੇ ਪਏ ਸੀਗੇ ਤਾਂ ਵੀ ਸੜਕ ਨਹੀਂ ਬਣੀਆਂ, ਪਰ ਜੋ ਅੱਜ ਸਭ ਕੁਛ ਹੋਇਆ ਬਣਿਆ ਪਿਆ, ਸਭ ਕੁਛ ਸਹੀ ਹੋਇਆ ਹੈ, ਇਹਨੂੰ ਦੇਖ ਕੇ ਸਰ ਹਰੇਕ ਦਾ ਮਨ ਖੁਸ਼ ਹੁੰਦਾ। ਕਹਿਣਾ ਮਤਲਬ ਕੁਛ ਨਾ ਕੁਛ ਕਰਨ ਆਏ ਆ ਤੇ ਸਾਰੇ ਅਸੀਂ ਰਲ ਕੇ ਉਦੋਂ ਵੀ ਵੱਧ ਕਰੂੰਗੇ। ਹੁਣ ਹੁਣ ਹੋਰ ਵੱਧ ਤਾਕਤ ਆ ਗਈ ਆ, ਹੋਰ ਸਾਰੇ ਮਜ਼ਬੂਤ ਹੋ ਗਏ ਅਸੀਂ ਇਕੱਠੇ ਹੋ ਕੇ ਅਤੇ ਬੜਾ ਸਭ ਕੁਛ ਠੀਕ ਹੈ। ਉਹ ਜਿੱਤ ਯਕੀਨੀ ਹੈ ਜੀ। ਜਿਵੇਂ ਬਾਦਲ ਉੱਦਣ ਗੱਲ ਵੀ ਕਰ ਰਹੇ ਸੀਗੇ ਕਬੀਰ, ਬਾਦਲ ਪਰਿਵਾਰ ਹੁਣ ਕਹਿੰਦੇ ਵੀ ਆਪਣੇ ਬਚਾਉਣ ਵਾਸਤੇ ਪੰਜਾਬ ਬਚਾਓ ਯਾਤਰਾ ਕਰਦਾ, ਜਦ ਕਿ ਬਰਬਾਦ ਕੀਤਾ ਹੈ ਨਾ। ਸਾਡੇ ਵਾਲਾ ਜਿਵੇਂ ਵੀਰ ਨੇ ਉੱਦਣ ਗੱਲ ਵੀ ਕੀਤੀ ਵੀ ਸ਼ਕਲ ਦਿਖਾਊ ਯਾਤਰਾ ਕੱਢ ਰਿਹਾ, ਕਿਉਂਕਿ ਸਾਢੇ ਤਿੰਨ ਸਾਲ ਤਾਂ ਦਿਖੇ ਹੀ ਨਹੀਂ ਹੈਗਾ। ਜਦੋਂ ਡੇਢ ਸਾਲ ਸਾਲ ਜਿਹੜਾ ਹੁਣ ਆਇਆ ਹੁਣ ਵੱਖਰੀ ਗੱਲ ਆ, ਉਹ ਤੋਂ ਪਹਿਲਾਂ ਪੁੱਤ ਮੋਹ ਨੇ ਸਿਰਫ ਵਿਧਾਨ ਸਭਾ ਇੱਕ ਹਲਕੇ ਵਿੱਚ ਉਹਨੂੰ ਜਿਤਾਉਣ ਵਾਸਤੇ ਸਾਰਾ ਜ਼ੋਰ ਉਹਨਾਂ ਨੇ ਉੱਥੇ ਲਾਤਾ, ਬਾਕੀ ਜਿੰਨੇ ਵੀ ਹਲਕੇ ਸੀਗੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਅੱਜ ਮੌਕਾ ਆ ਗਿਆ, ਮੇਰੇ ਹਲਕੇ ਦੇ ਲੋਕ, ਮੇਰੇ ਵਿਧਾਨ ਸਭਾ ਜਾਂ ਲੋਕ ਸਭਾ ਦੇ ਹਲਕੇ ਲੋਕ ਉਹਨਾਂ ਨੂੰ ਦੱਸਣਗੇ ਵੀ ਅੱਜ ਉਹਨਾਂ ਦਾ ਟਾਈਮ ਆ ਅਤੇ ਅੱਜ ਉਹਨਾਂ ਨਾਲ ਉਹੋ ਜਿਹੇ ਇਨਸਾਫ ਕਰਨਗੇ ਜਿਹੋ ਜਿਹਾ ਕੁਛ ਉਹਨਾਂ ਨੇ ਬਾਕੀ ਹਲਕਿਆਂ ਨਾਲ ਕੀਤਾ।
ਮੈਂ ਜੇ ਪਿਛਲੇ ਸੱਠ ਸਾਲ ਨੂੰ ਕੰਪੇਅਰ ਕਰਾਂ ਨਾ, ਅਕਾਲੀ ਦਲ ਤੇ ਕਾਂਗਰਸ ਨੇ ਸੱਠ ਸਾਲ ਦੇ ਵਿੱਚ ਕੀ ਕੀਤਾ, ਤਾਂ ਆਹ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਨਾਲੋਂ ਬੜਾ ਵੱਡਾ ਦੋ ਸਾਲ ਦੇ ਵਿੱਚ ਕੰਮ ਕਰਤਾ। ਅਸੀਂ ਇਹ ਸੋਚਿਆ ਵੀ ਇਹਨਾਂ ਦੇ ਤਿੰਨ ਸਾਲ ਪਏ ਨੇ, ਅਸੀਂ ਸਾਲੇ ਸਾਡੇ ਇਲਾਕੇ ਦੀ ਬਿਹਤਰੀ ਵਾਸਤੇ, ਡਿਵੈਲਪਮੈਂਟ ਵਾਸਤੇ ਤੇ ਇਲਾਕੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਆਮ ਆਦਮੀ ਦਾ ਪੱਲਾ ਫੜਿਆ ਤਾਂ ਕਿ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋ ਸਕੇ, ਕਿਉਂਕਿ ਇਹ ਲੋਕਾਂ ਦਾ ਫਤਵਾ ਸੀ, ਲੋਕਾਂ ਦਾ ਫਤਵਾ ਆਮ ਆਦਮੀ ਪਾਰਟੀ ਨੂੰ ਮਿਲਿਆ। ਅਸੀਂ ਉਸ ਫਤਵੇ ਦੇ ਅੱਗੇ ਸਿਰ ਝੁਕਾਉਂਦੇ ਹੋਏ ਇਹਨਾਂ ਦਾ ਸਾਥ ਦੇਣ ਦਾ ਅਸੀਂ ਅਦ ਕੀਤਾ। ਅਸੀਂ ਇੱਕ ਇੱਕ ਵੋਟ ਆ ਜਿਹੜੀ ਗੁਰਪ੍ਰੀਤ ਸਿੰਘ ਜੀ ਜੇਪੀ ਨੂੰ ਪਾ ਕੇ ਵੱਡੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਭੇਜਾਂਗੇ।
ਅਸੀਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਪਾਰਟੀ ਜੁਆਇਨ ਕੀਤੀ ਆ। ਪਿਛਲੇ ਸੱਤਰ ਸਾਲ ਅਸੀਂ ਕਾਂਗਰਸ ਪਾਰਟੀ ਦੇ ਨਾਲ ਵੀ ਰਹੇ, ਲੇਕਿਨ ਉਹਨਾਂ ਨੇ ਕੁਝ ਨਹੀਂ ਕੀਤਾ ਔਰ ਅਸੀਂ ਕੁਝ ਉਹਨਾਂ ਤੋਂ ਹਾਸਲ ਵੀ ਨਹੀਂ ਕੀਤਾ। ਲੇਕਿਨ ਇਹਨਾਂ ਨੇ ਜਿਹੜੀ ਕਿਸਾਨਾਂ ਦਾ ਚੌਵੀ ਘੰਟੇ ਬਿਜਲੀ ਦਿੱਤੀ ਆ ਔਰ ਉਹ ਇਹ ਕਿਹਾ ਕਿ ਅਸੀਂ ਜਿਹੜੇ ਧਾਨ ਆ ਉਹ ਮੋਟਰਾਂ ਬੰਦ ਕਰਕੇ ਲਵਾਉਣੇ ਆ, ਉਹ ਸਹੀ ਗੱਲ ਸੀ। ਅੱਜ ਜਿਹੜਾ ਕਿਸਾਨ ਆ ਉਹ ਇੰਨਾ ਖੁਸ਼ ਆ ਵੀ ਸਾਨੂੰ ਧਾਨਾਂ ਦੇ ਵਿੱਚ ਇੰਜਣ ਨਹੀਂ ਚਲਾਣੇ ਪਏ, ਲੱਖਾਂ ਲੋਕਾਂ ਦਾ ਬਦਲਿਆ। ਬਾਕੀ ਜਿਹੜੀ ਆਟਾ ਸਕੀਮ ਆ ਉਹ ਬਹੁਤ ਵਧੀਆ ਰਹੀ ਆ ਔਰ ਜਿੰਨੀਆਂ ਵੀ ਸਕੀਮਾਂ, ਸੜਕਾਂ ਦਾ ਮਸਲਾ, ਐਮਐਲਏ ਸਾਹਿਬ ਖੜੇ ਆ, ਇਹਨਾਂ ਨੇ ਸੀਐਮ ਸਾਹਿਬ ਤੋਂ ਸਾਰੀ ਸਤਾਰਾਂ ਸਾਲ ਦੇ ਵਿੱਚ ਕਦੇ ਸੜਕ ਨਹੀਂ ਬਣੀ, ਜਿਹੜੀਆਂ ਇਹਨਾਂ ਨੇ ਸੜਕਾਂ ਸਾਨੂੰ ਬਣਾ ਕੇ ਦੇਤੀਆਂ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਅਸੀਂ ਇਸ ਕਰਕੇ ਪ੍ਰਭਾਵਿਤ ਹੋ ਕੇ ਆਪਣੇ ਸਾਰੇ ਜਿੰਨੇ ਵੀ ਸਰਪੰਚ ਪੰਚ ਆ ਉਹਨਾਂ ਨਾਲ ਲੈ ਕੇ ਚੱਲੇ ਆ। ਮੈਂ ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ, ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਵੀ ਰਿਹਾ, ਸਕੱਤਰ ਵੀ ਰਿਹਾ ਪੰਜਾਬ ਪ੍ਰਦੇਸ਼ ਕਾਂਗਰਸ ਦਾ, ਔਰ ਜਿੰਨੇ ਹੁਣ ਸਾਡੇ ਸਾਥੀ ਆ ਉਹ ਸਾਰੇ ਐਮਐਲਏ ਸਾਹਿਬ ਦੇ ਨਾਲ ਕਦਮ ਦੇ ਵਿੱਚ ਕਦਮ ਰੱਖਾਂਗੇ।